ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਮੈਂ ਤੁਹਾਨੂੰ ਭੈਣਾਂ ਨੇ ਸਿਫਾਰਿਸ਼ ਕੀਤੀ ਹੈ ਵੀ ਸਾਨੂੰ ਸਿੱਠਣੀ ਸੁਣਾਓ। ਇਹ ਸਿੱਠਣੀ ਮੈਨੂੰ ਸਾਬੋ ਕੇ ਤਲਵੰਡੀ ਕੋਲੇ ਪਿੰਡ ਗਿਆਨਾ ਪਿੰਡ ਹੈ, ਉੱਥੋਂ ਭੈਣ ਕੁਲਦੀਪ ਕੌਰ ਨੇ ਭੇਜੀ ਹੈ। ਤੇ ਉਹ ਕਹਿੰਦੇ ਜੀ ਲਗਾਤਾਰ ਸਿੱਠਣੀ ਸੁਣਾਈ ਚੱਲੋ। ਮੈਂ ਕਿਹਾ ਤੁਸੀਂ ਭੇਜੀ ਚੱਲੋ, ਮੈਂ ਸੁਣਾਈ ਚੱਲੂੰ। ਤੇ ਲਓ ਮਾਣੋ ਇਸ ਸਿੱਠਣੀ ਦਾ ਆਨੰਦ। ਤੇ ਵਿਆਹ ਦੇ ਵਿੱਚ ਜੇ ਸਿੱਠਣੀਆਂ ਨੂੰ, ਹੋਰ ਗੀਤ ਆਪਾਂ ਸਾਰੇ ਗਾਉਂਦੇ ਹਾਂ, ਇਹ ਹਾਸਾ ਮਜ਼ਾਕ ਨਾ ਆਵੇ ਤਾਂ ਫਿਰ ਵਿਆਹ ਰੁੱਖਾ ਜਿਹਾ ਲੱਗਦਾ ਹੈ ਨਾ, ਵਧੀਆ ਨਹੀਂ ਲੱਗਦਾ। ਤੇ ਉਦੋਂ ਸਾਰੇ ਇਕੱਠੇ ਹੋਏ ਹੁੰਦੇ ਨੇ ਭੈਣ ਭਾਈ, ਕੋਈ ਕਿਸੇ ਦਾ ਜੀਜੇ ਸਾਲੀਆਂ ਇਕੱਠੇ ਹੋਏ ਹੁੰਦੇ ਨੇ। ਜੀਜੇ ਸਾਲਿਆਂ ਦਾ ਪਹਿਲੇ ਦਿਨੋਂ ਹਾਸਾ ਮਖੌਲ ਬਾਹਲਾ ਬਣਿਆ ਹੋਇਆ ਤੇ ਉਹੀ ਟਾਈਮ ਹੁੰਦਾ ਜਦੋਂ ਉਹਨਾਂ ਦੀਆਂ ਮਾਵਾਂ ਭੈਣਾਂ ਨੂੰ ਅਸੀਂ ਗਾਲਾਂ ਕੱਢ ਸਕਦੇ ਹਾਂ। ਤੇ ਲਓ, ਨਾ ਕੋਈ ਗੁੱਸਾ ਕਰਦਾ, ਕੁਛ ਵੀ ਕਹੀ ਜਾਈਏ ਤੇ ਫਿਰ ਬਹੁਤ ਆਨੰਦ ਆਉਂਦਾ ਹੈ ਨਾ। ਤੇ ਲਓ, ਤੁਸੀਂ ਹੁਣ ਸਾਰਿਆਂ ਨੂੰ ਪਤਾ ਹੀ ਹੈ ਵੀ ਤੁਸੀਂ ਵਿਆਹਾਂ 'ਚ ਜਾਂਦੇ ਹੋ, ਜਿਵੇਂ ਸਿੱਠਣੀਆਂ ਦਿੰਦੇ ਹੋ, ਤੇ ਨਵੀਂ ਸਿੱਠਣੀ ਸੁਣੋ ਤੇ ਮਾਣੋ ਇਸ ਸਿੱਠਣੀ ਦਾ ਆਨੰਦ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਥਾਇਰਾਇਡ ਸਦਾ ਲਈ ਖਤਮ, ਸਿਰਫ 5 ਦਿਨ ਲੱਗਣਗੇ ਉਹਨੂੰ ਖਤਮ ਹੋਣ ਨੂੰ। ਤੇ ਮੈਂ ਤੁਹਾਨੂੰ ਇਸ ਤੋਂ ਬਾਅਦ ਉਹ ਥਾਇਰਾਇਡ ਖਤਮ ਕਰੋ ਪਾਊਂ ਨੁਕਤਾ। ਆਪਦੀ ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਵਾਰੀ ਵਾਰੀ ਮੈਨੂੰ ਦੱਸਣਾ ਬਹੁਤ ਔਖਾ। ਪਹਿਲਾਂ ਹੀ ਪਾਇਆ ਹੋਇਆ ਮੈਂ ਤੁਲਸੀ ਦੇ ਲੱਕੜ ਵਾਲਾ, ਉਹਦੇ ਨਾਲ ਵੀ ਭੈਣਾਂ ਦਾ ਪਤਾ ਸਾਨੂੰ ਮੈਨੂੰ ਸੁਨੇਹਾ ਆ ਜੇ ਵੀ ਜੀ ਅਸੀਂ ਠੀਕ ਆ। ਤੇ ਤੁਸੀਂ ਜੇ ਉਹ ਨੁਕਤਾ ਦੇਖਣਾ, ਉਹ ਅਗਲੇ ਵਾਰੀ ਪਾ ਦੂੰਗੀ। ਜਿਹਨੇ ਦੇਖਿਆ ਹੋਊ ਉਹਨੇ ਤਾਂ ਦੇਖ ਲਿਆ ਹੋਣਾ, ਤੇ ਅੱਜ ਇਹ ਨਵਾਂ ਨੁਕਤਾ ਪਾਉਂਗੀ। ਤੇ ਲਓ ਮਾਣੋ ਹੁਣ ਇਹ ਪਿਆਰੀ ਜਿਹੀ ਸਿੱਠਣੀ ਦਾ ਆਨੰਦ। ਮੇਰੇ ਈਨੂ ਦੀ ਲੰਮੀ ਲੰਮੀ ਡੋਰ ਤੋੜੀ ਨਾ ਟੁੱਟਦੀ, ਮੇਰੇ ਈਨੂ ਦੀ ਲੰਮੀ ਲੰਮੀ ਡੋਰ ਤੋੜੀ ਨਾ ਟੁੱਟਦੀ। ਨੀ ਇਹ ਰਾਜੇ ਦੀ ਭੈਣ ਬਹੇਲ ਮੋੜੀ ਨਾ ਮੁੜਦੀ, ਮੇਰੇ ਜੀਜੇ ਦੀ ਭੈਣ ਬਹੇਲ ਮੋੜੀ ਨਾ ਮੁੜਦੀ। ਇਹਨੂੰ ਲੱਗ ਗਿਆ ਇਸ਼ਕੇ ਦਾ ਰੋਗ, ਨਦੀਆਂ ਦੇ ਵਿੱਚ ਰੁੜ੍ਹ ਗਈ। ਇਹਨੂੰ ਲੱਗ ਗਿਆ ਇਸ਼ਕੇ ਦਾ ਰੋਗ, ਨਦੀਆਂ ਦੇ ਵਿੱਚ ਰੁੜ੍ਹ ਗਈ। ਛੱਡ ਕੇ ਭੈਣ ਭਰਾਵਾਂ ਦਾ ਪਿਆਰ, ਰਾਂਝੇ ਦੇ ਨਾਲ ਤੁਰ ਗਈ। ਛੱਡ ਕੇ ਭੈਣ ਭਰਾਵਾਂ ਦਾ ਪਿਆਰ ਰਾਂਝੇ ਦੇ ਨਾਲ ਤੁਰ ਗਈ। ਇੱਕ ਕੱਚੀ ਜਿਹੀ ਖੂਹੀ ਦੇ ਨਾਲ ਨੀ ਟਾਂਡਾ ਨਿਸਰਿਆ ਸੀ। ਇੱਕ ਕੱਚੀ ਜਿਹੀ ਖੂਹੀ ਦੇ ਨਾਲ ਨੀ ਟਾਂਡਾ ਨਿਸਰਿਆ ਸੀ। ਨੀ ਇਹ ਰਾਜਾ ਹਰਾਮੀ ਤਾਂ ਆਪ ਰੋ ਰੋ ਕੇ ਵਿਛੜਿਆ ਸੀ। ਨੀ ਇਹ ਰਾਜਾ ਹਰਾਮੀ ਤਾਂ ਆਪ ਰੋ ਰੋ ਕੇ ਵਿਛੜਿਆ ਸੀ। ਇਹਦਾ ਰੋਂਦੇ ਦਾ ਭਿੱਜ ਗਿਆ ਰੁਮਾਲ, ਧੁੱਪ 'ਚ ਸੁਕਾਉਂਦਾ ਸੀ। ਇਹਦਾ ਰੋਂਦੇ ਦਾ ਭਿੱਜ ਗਿਆ ਰੁਮਾਲ, ਧੁੱਪ 'ਚ ਸੁਕਾਉਂਦਾ ਸੀ। ਉਤੋਂ ਬੱਦਲਾਂ ਨੇ ਕਰ ਲਈ ਛਾਂ, ਬੜਾ ਪਛਤਾਉਂਦਾ ਸੀ। ਉਤੋਂ ਬੱਦਲਾਂ ਨੇ ਕਰ ਲਈ ਛਾਂ, ਖੜ੍ਹਾ ਪਛਤਾਉਂਦਾ ਸੀ। ਵੇ ਮੈਂ ਸੱਤ ਰੰਗ ਡੱਬਿਆਂ ਦੇ ਖੇਸ ਰੱਛ ਪਰ ਬੁਣਦੀ ਸੀ। ਵੇ ਮੈਂ ਸੱਤ ਰੰਗ ਡੱਬਿਆਂ ਦੇ ਖੇਸ ਰੱਛ ਪਰ ਬੁਣਦੀ ਸੀ। ਥੋਡਾ ਸਾਰਾ ਟੱਬਰ ਕਮਜ਼ਾਤ ਪਹਿਲਾਂ ਹੀ ਸੁਣਦੀ ਸੀ। ਥੋਡਾ ਸਾਰਾ ਟੱਬਰ ਕਮਜ਼ਾਤ ਪਹਿਲਾਂ ਹੀ ਸੁਣਦੀ ਸੀ। ਮੇਰੇ ਈਨੂ ਦੀ ਲੰਮੀ ਲੰਮੀ ਡੋਰ ਤੋੜੀ ਨਾ ਟੁੱਟਦੀ। ਮੇਰੇ ਈਨੂ ਦੀ ਲੰਮੀ ਲੰਮੀ ਡੋਰ ਤੋੜੀ ਨਾ ਟੁੱਟਦੀ। ਨੀ ਇਹ ਜਗਦੀਸ਼ ਦੀ ਭੈਣ ਬਹੇਲ ਮੋੜੀ ਨਾ ਮੁੜਦੀ। ਨੀ ਏ ਜਗਦੀਸ਼ ਦੀ ਭੈਣਾ ਬਹੇਲ ਮੋੜੀ ਨਾ ਮੁੜਦੀ, ਉਹਨੂੰ ਲੱਗ ਗਿਆ ਇਸ਼ਕੇ ਦਾ ਰੋਗ, ਨਦੀਆਂ ਦੇ ਵਿੱਚ ਰੁੜ੍ਹ ਗਈ। ਉਹਨੂੰ ਲੱਗ ਗਿਆ ਇਸ਼ਕੇ ਦਾ ਰੋਗ, ਨਦੀਆਂ ਦੇ ਵਿੱਚ ਰੁੜ੍ਹ ਗਈ। ਛੱਡ ਕੇ ਭੈਣ ਭਰਾਵਾਂ ਦਾ ਪਿਆਰ, ਰਾਂਝੇ ਦੇ ਨਾਲ ਤੁਰ ਗਈ। ਛੱਡ ਕੇ ਭੈਣ ਭਰਾਵਾਂ ਦਾ ਪਿਆਰ, ਰਾਂਝੇ ਦੇ ਨਾਲ ਤੁਰ ਗਈ। ਇੱਕ ਕੱਚੀ ਜਿਹੀ ਖੂਹੀ ਦੇ ਨਾਲ ਨੀ ਟਾਂਡਾ ਨਿਸਰਿਆ ਸੀ। ਇੱਕ ਕੱਚੀ ਜਿਹੀ ਖੂਹੀ ਦੇ ਨਾਲ ਨੀ ਟਾਂਡਾ ਨਿਸਰਿਆ ਸੀ। ਨੀ ਇਹ ਜਗਦੀਸ਼ ਹਰਾਮੀ ਤਾਂ ਆਪ ਰੋ ਰੋ ਕੇ ਵਿਛੜਿਆ ਸੀ। ਨੀ ਇਹ ਜਗਦੀਸ਼ ਹਰਾਮੀ ਤਾਂ ਆਪ ਰੋ ਰੋ ਕੇ ਵਿਛੜਿਆ ਸੀ। ਇਹਦਾ ਰੋਂਦੇ ਦਾ ਭਿੱਜ ਗਿਆ ਰੁਮਾਲ, ਧੁੱਪ 'ਚ ਸੁਕਾਉਂਦਾ ਸੀ। ਇਹਦਾ ਰੋਂਦੇ ਦਾ ਭਿੱਜ ਗਿਆ ਰੁਮਾਲ, ਧੁੱਪ 'ਚ ਸੁਕਾਉਂਦਾ ਸੀ। ਉੱਤੋਂ ਬੱਦਲਾਂ ਨੇ ਕਰ ਲਈ ਛਾਂ, ਖੜ੍ਹਾ ਪਛਤਾਉਂਦਾ ਸੀ। ਉੱਤੋਂ ਬੱਦਲਾਂ ਨੇ ਕਰ ਲਈ ਛਾਂ, ਖੜ੍ਹਾ ਪਛਤਾਉਂਦਾ ਸੀ। ਵੇ ਮੈਂ ਸੱਤ ਰੰਗ ਡੱਬਿਆਂ ਦੇ ਖੇਸ ਰੱਛ ਭਰ ਬੁਣਦੀ ਸੀ। ਵੇ ਮੈਂ ਸੱਤ ਰੰਗ ਡੱਬਿਆਂ ਦੇ ਖੇਸ ਰੱਛ ਭਰ ਬੁਣਦੀ ਸੀ। ਥੋਡਾ ਸਾਰਾ ਟੱਬਰ ਕਮਜ਼ਾਤ ਪਹਿਲੇ ਦਿਨੋਂ ਸੀ ਤੁਹਾਡਾ ਸਾਰਾ ਟੱਬਰ ਕਮਜ਼ਾਤ, ਪਹਿਲੇ ਦਿਨੋਂ ਸੁਣਦੀ ਸੀ। ਲਓ ਜੀ, ਸਿੱਠਣੀ ਹੋਈ ਪੂਰੀ। ਦੋਸਤੋ, ਤੁਹਾਨੂੰ ਇਹ ਸਿੱਠਣੀ ਕਿਹੋ ਜਿਹੀ ਲੱਗੀ? ਤੇ ਤੁਸੀਂ ਜ਼ਰੂਰ ਇਹਨਾਂ ਨੂੰ ਗਾਇਆ ਕਰੋ ਤੇ ਆਪਣਾ ਮਨ ਪਰਚਾਇਆ ਕਰੋ। ਤੇ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਤੇ ਇਹ ਥਾਇਰਾਇਡ ਦਾ ਤੁਹਾਨੂੰ ਮੈਂ ਨੁਕਤਾ ਦੱਸਿਆ, ਤੇ ਕਾਪੀ ਪੈਨਸਲ ਤੁਹਾਡੀ ਤਿਆਰ ਹੋਣੀ, ਤੇ ਲਓ ਲਿਖੋ। ਇਹ ਤਾਂ ਵੈਸੇ ਵੀ ਯਾਦ ਹੈ ਜੀ, ਲਿਖਣ ਵਾਲੀ ਕੋਈ ਚੀਜ਼ ਤਾਂ ਲੈਣੀ ਹੀ ਨਹੀਂ ਹੈਗੀ। ਇਹ ਤਾਂ ਸਿਰਫ ਤੁਸੀਂ ਦੇਸੀ ਗਊ ਦਾ ਦੁੱਧ ਸਿੱਧਾ ਥਣਾਂ 'ਚੋਂ ਜਿਵੇਂ ਧਾਰਾਂ ਮਾਰ ਕੇ ਮੂੰਹ 'ਚ ਲੈਣਾ ਹੈ। ਤੁਸੀਂ ਪਾਈਆ ਦੁੱਧ ਜਾਂ 100 ਗ੍ਰਾਮ, 150 ਗ੍ਰਾਮ ਦੁੱਧ ਤੁਹਾਡੇ ਅੰਦਰ ਰੋਜ਼ ਚਲਾ ਜਾਵੇ। 5 ਦਿਨ ਤੁਸੀਂ ਗਊਸ਼ਾਲਾ ਜਾਓ, ਦੇਸੀ ਗਊ ਮਾਤਾ ਦਾ ਦੁੱਧ ਆਪਦੇ ਉੱਤੇ ਥਣਾਂ ਰਾਹੀਂ ਚਵਾ ਕੇ ਲਓ, ਪੀਓ ਤੇ ਥਾਇਰਾਇਡ ਸਦਾ ਲਈ ਖਤਮ ਹੋ ਜੂ। ਗੋਪਾਲ ਮਣੀ ਨੇ ਦੱਸਿਆ, 100% ਗਰੰਟੀ ਹੈ। ਕੋਈ ਦਵਾਈ ਲੈਣ ਦੀ ਲੋੜ ਨਹੀਂ, ਸਿਰਫ ਗਊ ਮਾਤਾ ਦੁੱਧ ਦਾ ਸਿੱਧਾ ਪੀਣਾ, ਭਾਂਡੇ 'ਚ ਪਾ ਕੇ ਨਹੀਂ ਪੀਣਾ, ਥਣਾਂ 'ਚੋਂ ਸਿੱਧਾ ਚਵਾ ਕੇ। ਆ ਗਈ ਸਮਝ? ਫਿਰ ਦੁਬਾਰਾ ਫੇਰ ਦੱਸ ਦਿੰਦੀ ਹਾਂ ਵੀ ਜਿਹਨੂੰ ਵੀ ਥਾਇਰਾਇਡ ਹੈ, ਉਹ ਤੁਸੀਂ ਗਊਸ਼ਾਲਾ ਜਾਓ, ਦੇਸੀ ਗਊ ਹੋਵੇ, ਤਾਜ਼ੀ ਸੂਈ ਨਾ ਹੋਵੇ, ਹੈਨਾ? ਚੱਲ ਵੀ ਮਹੀਨਾ ਡੇਢ ਮਹੀਨਾ ਹੋ ਜੇ ਸੂਈ ਨੂੰ, ਉਸ ਗਊ ਦਾ ਦੁੱਧ ਦੇ, ਗਊ ਦੇਸੀ ਹੋਵੇ, ਦੂਜੀ ਗਊ ਨਾ ਹੋਵੇ। ਤੇ ਮਗਰ ਵੱਛਾ ਵੱਛੀ ਕੁਛ ਵੀ ਹੋਵੇ, ਉਹਦਾ ਕੋਈ ਚੱਕਰ ਨਹੀਂ। ਤੇ ਰੰਗ ਗਊ ਦਾ ਕੋਈ ਹੋਵੇ, ਪਰ ਗਊ ਦੇਸੀ ਹੋਵੇ, ਉਹਦਾ ਸਿੱਧਾ ਦੁੱਧ ਜਾ ਕੇ ਤੁਸੀਂ 5 ਦਿਨ ਲਗਾਤਾਰ ਸਵੇਰੇ ਜਾਓ ਚਾਹੇ ਸ਼ਾਮ ਨੂੰ, ਕੋਈ ਦਿਨ ਟਾਈਮ ਬੰਨ੍ਹ ਲਓ, ਤੇ ਉਹ ਤੁਸੀਂ ਸਿੱਧਾ ਹੀ ਧਾਰਾਂ ਮੂੰਹ 'ਚ ਪਾਉਣੀਆਂ ਨੇ। ਚਲ ਪਾਈਆ ਕੁ ਦੁੱਧ ਤੁਹਾਡੇ ਅੰਦਰ ਚਲਾ ਜਾਵੇ, ਬਹੁਤ ਹੈ, ਥੋੜ੍ਹਾ ਮੋਟਾ ਘੱਟ ਵੱਧ ਹੋ ਜਾਊਗਾ। ਤੇ 5 ਦਿਨਾਂ 'ਚ ਥਾਇਰਾਇਡ ਸਦਾ ਲਈ ਖਤਮ, ਛੁੱਟੀ। ਤੇ ਹੁਣ ਮੈਨੂੰ ਦਿਓ ਛੁੱਟੀਆਂ ਤੇ ਦੱਸਿਓ ਮੇਰੇ ਤੁਸੀਂ ਨੁਕਤਾ ਤੇ ਇਹ ਤੁਹਾਨੂੰ ਕਿਹੋ ਜਿਹਾ ਲੱਗਿਆ। ਜਦੋਂ ਤੁਸੀਂ ਠੀਕ ਹੋ ਜਾਓ, ਥਾਇਰਾਇਡ ਠੀਕ ਹੋ ਜੇ, ਫਿਰ ਜ਼ਰੂਰ ਮੈਨੂੰ ਦੱਸਿਓ ਤੇ ਕਮੈਂਟ ਜ਼ਰੂਰ ਕਰਿਓ ਤੇ ਹੋਰ ਲੋਕਾਂ ਨੂੰ ਵੀ ਦੱਸੋ, ਸਭ ਦਾ ਭਲਾ ਹੋਵੇ, ਡਾਕਟਰ ਕੋਲ ਜਾਣ ਦੀ ਲੋੜ ਨਾ ਹੋਵੇ। ਤੇ ਕੱਲ੍ਹ ਨੂੰ ਫੇਰ ਆਪਾਂ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ।